Sukhbir Singh Badal ਤੇ ਹੋਏ ਹਮਲੇ ਨੂੰ ਲੈ ਕੇ ਸਿਆਸਤ ਲਗਾਤਾਰ ਜਾਰੀ ਹੈ। bikram majithia ਨੇ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਨੇ। ਪੁਲਿਸ ਦੀ ਮਿਲੀ ਭੁਗਤ ਦੇ ਨਾਲ ਆ ਪੂਰਾ ਹਮਲਾ ਹੋਇਆ ਹੈ। ਬਿਕਰਮ ਸਿੰਘ ਮਜੀਠੀਆ ਕਹਿੰਦੇ ਹੋਏ ਨਜ਼ਰ ਆਏ। ਮਜੀਠੀਆ ਨੇ ਕਿਹਾ ਹੈ ਕਿ ਹਰਪਾਲ ਰੰਧਾਵਾ ਦੀ ਭੂਮਿਕਾ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਮਜੀਠੀਆ ਨੇ ਮੁੜ ਸੀਸੀਟੀਵੀ ਤਸਵੀਰਾਂ ਜਾਰੀ ਕੀਤੀਆਂ।
ਸਰਦਾਰ sukhbir singh badal ਸਮੇਤ ਬਾਰਾਂ ਤੇਰਾਂ ਜ਼ੈਡ ਪਲੱਸ ਪ੍ਰੋਟੈਕਟੀ ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਤੋਂ ਕੀਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ। ਉਸ ਨਰੈਣ ਸਿੰਘ ਚੌੜੇ ਨੂੰ ਇੱਕ ਜ਼ੈਡ ਪਲੱਸ ਪ੍ਰੋਟੈਕਟੀ ਦੇ ਆਲੇ ਦੁਆਲੇ ਉਹਦੇ ਤਾਂ ਐ ਤੁਸੀਂ ਨਾਲ ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ ਇੱਕ ਸੌ ਪਝੱਤਰ ਪੁਲਿਸ ਵਾਲੇ ਲਾਏ ਸੀ ਕਿਤੇ ਨਰੈਣ ਚੌੜੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ, ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ। You will be amazed at the police the connivance, police ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵੈਂਸ ਹੈ, ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ।
ਤੇ ਹੁਣ ਗੱਲ ਕਰਦੇ ਹਾਂ ਨਾਰਾਇਣ ਸਿੰਘ ਚੌੜਾ ਦੀ, ਜਿਨ੍ਹਾਂ ਨੂੰ ਐਸਜੀਪੀਸੀ ਅਤੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਪੰਥ ਤੋਂ ਬਾਹਰ ਕਰਨ ਦੀ ਮੰਗ ਕੀਤੀ, ਜਿਸ ਤੇ ਦਲ ਖਾਲਸਾ ਨੇ ਪਲਟਵਾਰ ਵੀ ਕੀਤਾ ਤੇ ਚੌੜਾ ਦੀ ਦਸਤਾਰ ਲੱਥਣ ਦੇ ਮਾਮਲੇ 'ਚ ਅਕਾਲੀ ਦਲ ਤੇ ਝੂਠ ਬੋਲਣ ਦੇ ਇਲਜ਼ਾਮ ਲਗਾਏ।
ਦਰਬਾਰ ਸਾਹਿਬ ਦੇ ਬਾਹਰ sukhbir singh badal ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਨ ਵਾਲੇ ਨਰਾਇਣ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਉੱਠੀ ਹੈ ਤੇ ਇਹ ਮੰਗ ਕੀਤੀ ਹੈ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਅਤੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ। ਉੱਨੀ ਸੌ ਚੁਰਾਸੀ ਤੋਂ ਬਾਅਦ ਦਰਬਾਰ ਸਾਹਿਬ 'ਚ ਗੋਲੀ ਚੱਲਣ ਦੇ ਖਿਲਾਫ ਰੋਸ ਜਤਾਇਆ ਤੇ ਕਿਹਾ ਕਿ ਇਸ ਘਟਨਾ ਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਚੌੜਾ ਦੇ ਖਿਲਾਫ ਸਖਤ ਫੈਸਲਾ ਲੈ ਕੇ ਪੰਥ ਦੇ ਵਿੱਚੋਂ ਬਾਹਰ ਕੀਤਾ ਜਾਵੇ। ਉਧਰ ਦਲ ਖਾਲਸਾ ਨੇ ਇਸ ਮੰਗ ਦਾ ਵਿਰੋਧ ਕੀਤਾ ਤੇ ਕਿਹਾ ਕਿ ਜੇ ਚੌੜਾ ਨੂੰ ਛੇਕਿਆ ਗਿਆ ਤਾਂ ਪੰਥ ਜਵਾਬ ਦੇਵੇਗਾ।
ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ, ਉਦੋਂ sukhbir singh badal ਸਾਹਿਬ ਨੂੰ ਜਿਹੜੀ ਹੈ ਉਹ ਸਜ਼ਾ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ, ਕਿਉਂਕਿ ਅਕਾਲ ਤਖਤ ਦੀ ਮਾਣ ਮਰਿਆਦਾ ਦੇ ਅਨੁਸਾਰ ਉਹ ਆਪਣੀ ਸਜ਼ਾ ਭੁਗਤ ਰਹੇ ਸੀ ਤੇ ਉਹਦੇ ਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਸਿੱਧੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੈ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਅਟੈਕ ਹੈ। ਉਹਦੇ ਲਈ ਬਾਬਤ ਜਿਹੜਾ ਇਹ ਸਾਰਾ ਕੁਝ ਹੀ ਅੱਜ ਅਸੀਂ ਸਿੰਘ ਸਾਹਿਬ ਨੂੰ ਦੱਸਿਆ ਵੀ ਉਹ ਸੱਜਣ ਦੇ ਉੱਤੇ ਵੀ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ।
ਇਹ ਤੇ ਛੇਕ ਕੇ ਵੇਖ ਲੈਣ, ਫਿਰ ਪੰਥ ਦੱਸ ਦੇਗਾ ਵੀ ਉਹਨੇ ਗਲਤ ਕੀਤਾ ਕਿ ਸਹੀ ਕੀਤਾ। ਇਹਦਾ ਦੇਖੋ, ਇਹ ਕੋਈ ਚੈਲੰਜ ਨਹੀਂਗਾ ਅਕਾਲ ਤਖਤ ਸਾਹਿਬ ਨੂੰ, ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਕਹਿ ਰਹੇ ਛੇਕਣਾ ਜਾਣਾ ਚਾਹੀਦਾ। ਛੇਕ ਜਿਹੜੇ ਬੰਦੇ ਨੂੰ ਛੇਕਿਆ ਜਾਣਾ ਚਾਹੀਦਾ, ਉਹਨੂੰ ਤੁਸੀਂ ਨਿਮਾਣਾ ਬਣਾ ਕੇ ਰੱਖਤਾ।
ਉਧਰ ਇਸ ਸਭ ਦੇ ਵਿਚਾਲੇ ਨਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰਨ ਦਾ ਮਾਮਲਾ ਵੀ ਗਰਮਾ ਗਿਆ। ਦਲ ਖਾਲਸਾ ਨੇ ਯੂਥ ਅਕਾਲੀ ਦਲ ਦੇ ਆਗੂ ਤੇ ਦਸਤਾਰ ਉਤਾਰਨ ਦੇ ਇਲਜ਼ਾਮ ਲਗਾਏ ਤੇ ਕਾਰਵਾਈ ਨੂੰ ਲੈ ਕੇ ਮੰਗ ਪੱਤਰ ਸੌਂਪਣ ਲਈ ਅਕਾਲ ਤਖਤ ਸਾਹਿਬ ਪਹੁੰਚੇ, ਪਰ ਰਿਸੀਵ ਨਾ ਹੋਣ ਤੇ ਅਕਾਲ ਤਖਤ ਸਕੱਤਰੇਤ ਦੇ ਬਾਹਰ ਹੀ ਮੰਗ ਪੱਤਰ ਚਿਪਕਾ ਦਿੱਤਾ ਤੇ ਦਸਤਾਰ ਉਤਾਰਨ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਤੇ ਝੂਠ ਬੋਲਣ ਦੇ ਇਲਜ਼ਾਮ ਲਗਾਏ।
ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ, ਮਗਰੋਂ ਆ ਕੇ ਲਾਈਏ। ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਹੀ ਗਈ ਪੱਗ ਵੱਖਰੀ ਚੀਜ਼ ਆ।
ਦੱਸਦੇ ਕਿ ਚਾਰ ਦਸੰਬਰ ਨੂੰ ਨਰਾਇਣ ਸਿੰਘ ਚੌੜਾ ਨੇ ਦਰਬਾਰ ਸਾਹਿਬ ਦੇ ਬਾਹਰ ਡਿਉਢੀ ਤੇ ਸੇਵਾ ਨਿਭਾ ਰਹੇ sukhbir singh badal ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸੁਰੱਖਿਆ ਕਰਮੀਆਂ ਦੇ ਵੱਲੋਂ ਚੌੜਾ ਨੂੰ ਕਾਬੂ ਕਰਨ ਨਾਲ ਗੋਲੀ ਦਰਬਾਰ ਸਾਹਿਬ ਦੀ ਕੰਧ ਤੇ ਵੱਜੀ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen punjab.